ਕੀ ਨਾਮ ਹੈ ਜੀ?
ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਜੀ, ਕੀ ਹੋਇਆ ਜਿਹੜਾ ਡੈਰੀ ਤੇ ਚੋਰੀ ਹੋਈ ਹੈ?
ਸਰ, ਰਾਤ ਦੋ ਵਜੇ ਢਾਈ ਵਜੇ ਦੇ ਕਰੀਬ ਚੋਰੀ ਹੋ ਗਈ ਜੀ। ਇੱਕ ਪਿਛਲੀ
ਕੀ ਨੁਕਸਾਨ ਹੋਇਆ ਤੁਹਾਡਾ?
ਦੇਸੀ ਘਿਓ ਲੈ ਗਏ ਜੀ,
ਕਿੰਨਾ ਸੀਗਾ?
ਵੀਹ ਪੱਚੀ ਕਿੱਲੋ ਸੀ।
ਹੋਰ ਕੀ ਕੀ ਲੈ ਗਏ ਚੱਕ ਕੇ?
ਇੱਕ ਆਪਣਾ ਮੱਖਣ ਲੈ ਗਏ ਅਮੂਲ ਜਿਹੜਾ ਮਹਿੰਗਾ ਸੀ, ਦੂਜਾ ਛੱਡ ਗਏ ਜੀ।
ਹਾਂ, ਸ਼ਟਰ ਤੋੜੇ ਗਏ ਆ?
ਹਾਂਜੀ।
ਪਹਿਲਾਂ ਵੀ ਜਿਹੜਾ ਤੁਹਾਡਾ ਦੱਸਿਆ ਡੈਰੀ ਤੇ ਚੋਰੀ ਹੋਈ ਹੈ ਚੌਦਾਂ ਦਿਨ ਪਹਿਲਾਂ।
ਹਾਂ, ਉਹ ਚੌਦਾਂ ਤਰੀਕ ਨੂੰ ਉੱਧਰ ਹੋਈ ਹੈ ਜੀ, ਬਾਈ ਤਰੀਕ ਨੂੰ ਇੱਧਰ ਬਾਜੀਗਰ ਬਸਤੀ 'ਚ ਹੋਈ ਹੈ ਜੀ, ਰਾਤ ਸਾਡੇ ਹੋਈ ਹੈ।
ਹਾਂ। ਹਾਂ। ਹਾਂ।
ਦੋ ਡੇਅਰੀ ਨੇ, ਇੱਕ ਛੋਟੇ ਭਾਈ ਦੀ ਉੱਧਰ, ਇੱਕ ਮੇਰੀ ਇੱਧਰ ਆ।
ਹਾਂਜੀ ਹਾਂ। ਅ, ਤੁਹਾਡੇ ਸੀ ਸੀ ਟੀ ਕੈਮਰੇ ਲੱਗੇ ਹੋਏ, ਕੁਛ ਆਇਆ ਉਹ 'ਚ ਚੋਰੀ ਕਰਦੇ?
ਆ ਬਾਹਰ ਮਾਲਕ ਦੇ ਕੈਮਰੇ ਲੱਗੇ ਹੋਏ ਨੇ ਜੀ, ਮੇਰੇ ਕੋਲ ਦੁਕਾਨ ਕਿਰਾਏ 'ਤੇ ਹੈ ਜੀ, ਤੇ ਬਾਹਰ ਉਹਨਾਂ 'ਚ ਆਏ ਹੋਏ, ਸ਼ਕਲਾਂ ਆਈਆਂ ਹੋਈਆਂ ਨੇ, ਹਾਂ, ਮੂੰਹ ਬੱਧੇ ਹੋਏ ਨੇ ਜੀ, ਸ਼ਕਲਾਂ ਉਹ ਤਾਂ ਆਏ ਹੋਏ ਨੇ ਵਿੱਚ ਕੈਮਰੇ 'ਚ, ਵੀਡੀਓ ਬਣੀ ਹੋਈ।
ਅੱਛਾ ਜੀ। ਆਈਆਂ ਹੋਈਆਂ ਸ਼ਕਲਾਂ। ਕਿੰਨੇ ਚੋਰ ਸੀਗੇ, ਕਿੰਨੀ?
ਤਿੰਨ ਤਿੰਨ ਚੋਰ ਆ ਸਰ।
ਅੱਛਾ, ਤੁਹਾਡਾ ਕੀਮਤੀ ਸਮਾਨ ਚੱਕ ਕੇ ਲੈ ਗਏ, ਜਿੰਨਾ ਮਹਿੰਗਾ ਸਮਾਨ ਸੀਗਾ ਤੁਹਾਡਾ।
ਹਾਂ, ਮ- ਨਮਕੀਨ ਲੈ ਗਏ ਜੀ, ਜਿਹੜੇ ਅੱਧਾ ਅੱਧਾ ਕਿੱਲੋ ਵਾਲੇ ਕਿੱਲੋ ਵਾਲੇ ਪੈਕਟ ਹੁੰਦੇ ਨੇ ਪਕੌੜੀਆਂ ਵਗੈਰਾ ਦੇ 'ਚ, ਉਹ ਮਹਿੰਗਾ ਨਮਕੀਨ ਸਾਰਾ ਲੈ ਗਏ ਜੀ।
ਹਾਂ। ਅਮੂਲ ਦਾ ਮੱਖਣ ਲੈ ਗਏ ਚੱਕ ਕੇ।
ਅਮੂਲ ਦਾ ਮੱਖਣ ਲੈ ਗਏ, ਘਿਓ ਲੈ ਗਏ।
ਹੂੰ। ਕੀ ਮ
ਜੇ ਕਿਸੇ ਨੇ ਦੁਸ਼ਮਣੀ ਕੱਢਣੀ ਸਿੱਧੀ ਕੱਢੇ ਜੀ।
ਹਾਂ।
ਆਹ ਚੋਰੀਆਂ ਕਰਕੇ ਤਾਂ ਅਸੀਂ ਬਹੁਤ ਦੁਖੀ ਹਾਂ ਜੀ, ਜਿਹੜਾ ਨੇ ਚੋਰੀਆਂ ਕੀਤੀਆਂ ਨਾ, ਚੋਰਾਂ ਨੇ ਬਹੁਤ ਜ਼ਿਆਦਾ ਦੁਖੀ ਕੀਤਾ।
ਪੁਲਿਸ ਆਈ ਸੀਗੀ ਮੌਕਾ ਪੁਲਿਸ ਆਈ ਸੀ, ਮੌਕਾ ਦੇਖ ਕੇ ਚਲੀ ਗਈ?
ਪੁਲਿਸ ਆਈ, ਮੌਕਾ ਦੇਖ ਕੇ ਚਲੇ ਗਈ, ਕੁਛ ਬਾਹਰ ਖੜੇ ਨੇ ਹਜੇ ਜੀ।
ਕੀ ਕਹਿੰਦੇ ਉਹ?
ਦੇਖ ਕੇ ਫੁਟੇਜ ਲੈ ਕੇ ਵੀਡੀਓ ਜੀ ਕਹਿੰਦੇ ਜੀ ਜਾਈਏ ਅਸੀਂ।
ਹਾਂ।
ਕੋਈ ਕਾਰਵਾਈ ਨਹੀਂ ਜੀ। ਅਸੀਂ ਪਰਸੋਂ ਚੌਥੇ ਵੀ ਉੱਦਣ ਜਿਹੜੀ ਪਿੱਛੇ ਚੌਦਾਂ ਤਰੀਕ ਨੂੰ ਕਾਰ ਉੱਧਰ ਹੋਈ ਹੈ ਡਾਇਰੀ ਦੀ ਚੋਰੀ, ਉਹਦੀ ਅਸੀਂ ਡੀਐਸਪੀ ਤੋਂ ਵੀ ਫੋਨ ਕਰਾਤਾ ਜੀ, ਐਸਐਚਓ ਤੋਂ ਵੀ ਕਰਾਤਾ, ਜੱਸੀ ਸੂਈ ਵਾਲੇ ਤੋਂ ਵੀ ਕਰਾਤਾ ਜੀ, ਸਰਪੰਚਾਂ ਤੋਂ ਵੀ ਕਰਾਤਾ ਜੀ, ਕੋਈ ਗੱਲਬਾਤ ਨਹੀਂ ਹੋਈ।
ਹਾਂ ਹਾਂ। ਹਾਂ।
ਅਸੀਂ ਦੋ ਮਿੰਟ ਉੱਧਰ ਮੌਕੇ 'ਤੇ ਪਹੁੰਚ ਗਏ ਹਾਂ, ਦੋ ਮਿੰਟ ਪਹਿਲਾਂ ਸਾਡੇ ਤੋਂ ਨਿਕਲ ਗਏ। ਜੇ ਸਾਨੂੰ ਕੋਈ ਟੱਕਰ ਜਾਂਦਾ ਤਾਂ ਅਸੀਂ ਜਾਣਾ ਮਾਰਨੇ ਸੀ ਜੀ ਉਹ। ਹੁਣ ਵੀ ਜੇ ਸਾਨੂੰ ਕੋਈ ਚੋਰ ਕਿਤੇ ਟੱਕਰ ਗਿਆ, ਛੱਡਣਾ ਨਹੀਂ ਹੈਗਾ ਜੀ।
ਕੀ ਨਾਮ ਹੈ ਜੀ?
ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਜੀ, ਕੀ ਹੋਇਆ ਜਿਹੜਾ ਡੈਰੀ ਤੇ ਚੋਰੀ ਹੋਈ ਹੈ?
ਸਰ, ਰਾਤ ਦੋ ਵਜੇ ਢਾਈ ਵਜੇ ਦੇ ਕਰੀਬ ਚੋਰੀ ਹੋ ਗਈ ਜੀ। ਇੱਕ ਪਿਛਲੀ
ਕੀ ਨੁਕਸਾਨ ਹੋਇਆ ਤੁਹਾਡਾ?
ਦੇਸੀ ਘਿਓ ਲੈ ਗਏ ਜੀ,
ਕਿੰਨਾ ਸੀਗਾ?
ਵੀਹ ਪੱਚੀ ਕਿੱਲੋ ਸੀ।
ਹੋਰ ਕੀ ਕੀ ਲੈ ਗਏ ਚੱਕ ਕੇ?
ਇੱਕ ਆਪਣਾ ਮੱਖਣ ਲੈ ਗਏ ਅਮੂਲ ਜਿਹੜਾ ਮਹਿੰਗਾ ਸੀ, ਦੂਜਾ ਛੱਡ ਗਏ ਜੀ।
ਹਾਂ। ਸ਼ਟਰ ਤੋੜੇ ਗਏ ਆ?
ਹਾਂਜੀ।
ਪਹਿਲਾਂ ਵੀ ਜਿਹੜਾ ਤੁਹਾਡਾ ਦੱਸਿਆ ਡੈਰੀ ਤੇ ਚੋਰੀ ਹੋਈ ਹੈ ਚੌਦਾਂ ਦਿਨ ਪਹਿਲਾਂ।
ਹਾਂ, ਉਹ ਚੌਦਾਂ ਤਰੀਕ ਨੂੰ ਉੱਧਰ ਹੋਈ ਹੈ ਜੀ, ਬਾਈ ਤਰੀਕ ਨੂੰ ਇੱਧਰ ਬਾਜੀਗਰ ਬਸਤੀ 'ਚ ਹੋਈ ਹੈ ਜੀ, ਰਾਤ ਸਾਡੇ ਹੋਈ ਹੈ।
ਹਾਂ। ਹਾਂ। ਹਾਂ।
ਦੋ ਡੇਅਰੀ ਨੇ, ਇੱਕ ਛੋਟੇ ਭਾਈ ਦੀ ਉੱਧਰ, ਇੱਕ ਮੇਰੀ ਇੱਧਰ ਆ।
ਹਾਂਜੀ ਹਾਂ।
ਤੁਹਾਡੇ ਸੀ ਸੀ ਟੀ ਕੈਮਰੇ ਲੱਗੇ ਹੋਏ, ਕੁਛ ਆਇਆ ਉਹ 'ਚ ਚੋਰੀ ਕਰਦੇ?
ਆ ਬਾਹਰ ਮਾਲਕ ਦੇ ਕੈਮਰੇ ਲੱਗੇ ਹੋਏ ਨੇ ਜੀ, ਮੇਰੇ ਕੋਲ ਦੁਕਾਨ ਕਿਰਾਏ ਤੇ ਹੈ ਜੀ, ਤੇ ਬਾਹਰ ਉਹਨਾਂ ਚ ਆਏ ਹੋਏ, ਸ਼ਕਲਾਂ ਆਈਆਂ ਹੋਈਆਂ ਨੇ, ਮੂੰਹ ਹਾਂ, ਮੂੰਹ ਬੱਧੇ ਹੋਏ ਨੇ ਜੀ, ਸ਼ਕਲਾਂ ਉਹ ਤਾਂ ਆਏ ਹੋਏ ਨੇ ਵਿੱਚ ਕੈਮਰੇ 'ਚ, ਵੀਡੀਓ ਬਣੀ ਹੈ।
ਅੱਛਾ ਜੀ। ਆਈਆਂ ਹੋਈਆਂ ਸ਼ਕਲਾਂ। ਕਿੰਨੇ ਚੋਰ ਸੀਗੇ, ਕਿੰਨੀ?
ਤਿੰਨ ਤਿੰਨ ਚੋਰ ਆ ਸਰ।
ਅੱਛਾ, ਤੁਹਾਡਾ ਕੀਮਤੀ ਸਮਾਨ ਚੱਕ ਕੇ ਲੈ ਗਏ, ਜਿੰਨਾ ਮਹਿੰਗਾ ਸਮਾਨ ਸੀਗਾ ਤੁਹਾਡਾ।
ਹੂੰ। ਹਾਂ, ਮ- ਨਮਕੀਨ ਲੈ ਗਏ ਜੀ, ਜਿਹੜੇ ਅੱਧਾ ਅੱਧਾ ਕਿੱਲੋ ਵਾਲੇ ਕਿੱਲੋ ਵਾਲੇ ਪੈਕਟ ਹੁੰਦੇ ਨੇ ਪਕੌੜੀਆਂ ਵਗੈਰਾ ਦੇ ਇੱਥੇ, ਉਹ ਮਹਿੰਗਾ ਨਮਕੀਨ ਸਾਰਾ ਲੈ ਗਏ ਜੀ।
ਹਾਂ। ਅਮੂਲ ਦਾ ਮੱਖਣ ਲੈ ਗਏ ਚੱਕ ਕੇ।
ਅਮੂਲ ਦਾ ਮੱਖਣ ਲੈ ਗਏ, ਘਿਓ ਲੈ ਗਏ।
ਹੂੰ। ਕੀ ਮ
ਜੇ ਕਿਸੇ ਨੇ ਦੁਸ਼ਮਣੀ ਕੱਢਣੀ ਸਿੱਧੀ ਕੱਢੇ ਜੀ।
ਹਾਂ।
ਆਹ ਚੋਰੀਆਂ ਕਰਕੇ ਤਾਂ ਅਸੀਂ ਬਹੁਤ ਦੁਖੀ ਹਾਂ ਜੀ, ਜਿਹੜਾ ਨੇ ਚੋਰੀਆਂ ਕੀਤੀਆਂ ਨਾ, ਚੋਰਾਂ ਨੇ ਬਹੁਤ ਜ਼ਿਆਦਾ ਦੁਖੀ ਕੀਤਾ।
ਪੁਲਿਸ ਆਈ ਸੀਗੀ ਮੌਕਾ? ਪੁਲਿਸ ਆਈ ਸੀ, ਮੌਕਾ ਦੇਖ ਕੇ ਚਲੀ ਗਈ?
ਪੁਲਿਸ ਆਈ, ਮੌਕਾ ਦੇਖ ਕੇ ਚਲੇ ਗਈ, ਕੁਛ ਬਾਹਰ ਖੜੇ ਨੇ ਹਜੇ ਜੀ।
ਕੀ ਕਹਿੰਦੇ ਉਹ?
ਦੇਖ ਕੇ ਫੁਟੇਜ ਲੈ ਕੇ ਵੀਡੀਓ ਜੀ ਕਹਿੰਦੇ ਜੀ ਜਾਈਏ ਅਸੀਂ।
ਹਾਂ।
ਕੋਈ ਕਾਰਵਾਈ ਨਹੀਂ ਜੀ। ਅਸੀਂ ਪਰਸੋਂ ਚੌਥੇ ਵੀ ਉੱਦਣ ਜਿਹੜੀ ਪਿੱਛੇ ਚੌਦਾਂ ਤਰੀਕ ਨੂੰ ਕਾਰ ਉੱਧਰ ਹੋਈ ਹੈ ਡਾਇਰੀ ਦੀ ਚੋਰੀ, ਉਹਦੀ ਅਸੀਂ ਡੀਐਸਪੀ ਤੋਂ ਵੀ ਫੋਨ ਕਰਾਤਾ ਜੀ, ਐਸਐਚਓ ਤੋਂ ਵੀ ਕਰਾਤਾ, ਜੱਸੀ ਸੂਈ ਵਾਲੇ ਤੋਂ ਵੀ ਕਰਾਤਾ ਜੀ, ਸਰਪੰਚਾਂ ਤੋਂ ਵੀ ਕਰਾਤਾ ਜੀ, ਕੋਈ ਗੱਲਬਾਤ ਨਹੀਂ ਹੋਈ।
ਹਾਂ ਹਾਂ। ਹਾਂ।
ਅਸੀਂ ਦੋ ਮਿੰਟ ਉੱਧਰ ਮੌਕੇ ਤੇ ਪਹੁੰਚ ਗਏ ਹਾਂ, ਦੋ ਮਿੰਟ ਪਹਿਲਾਂ ਸਾਡੇ ਤੋਂ ਨਿਕਲ ਗਏ। ਜੇ ਸਾਨੂੰ ਕੋਈ ਟੱਕਰ ਜਾਂਦਾ ਤਾਂ ਅਸੀਂ ਜਾਣਾ ਮਾਰਨੇ ਸੀ ਜੀ ਉਹ। ਹੁਣ ਵੀ ਜੇ ਸਾਨੂੰ ਕੋਈ ਚੋਰ ਕਿਤੇ ਟੱਕਰ ਗਿਆ, ਛੱਡਣਾ ਨਹੀਂ ਹੈਗਾ ਜੀ।